ਇਹ ਹੁਣ ਕੱਦੇ ਬੈਠੇ ਨੇ, ਘੰਟਾ ਹੋ ਗਿਆ, ਹਿੱਲਦੇ ਨਹੀਂ ਹੈਗੇ ਦੋਹੇ ਪੂਰੇ ਤੇ ਵੀ ਲਿਆਈ ਜਾਓ, ਲਿਆਈ ਜਾਓ, ਲਿਆਈ ਜਾਓ।
ਹਾਏ ਹਾਏ, ਰੀਝਦੇ ਪਏ
ਆ ਇੱਧਰ ਮਸਾਂ ਮਾਲ ਮਿਲ ਰਿਹਾ ਹਨਾ,
ਗਰਮ ਪਏ ਨੇ।
ਤਾਂ ਹੀ ਅੱਜ ਕਹਿੰਦੀ ਘਰਾਂ ਜਾ ਕੇ ਰੋਟੀ ਨਹੀਂ ਖਾਣੀ, ਟੁੱਟ ਕੇ ਪੈ ਰਹੀ ਹੈ। ਇਹਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਟਾਈਮ ਹੈ ਜੀ, ਟਾਈਮ ਸਵਾਗਤ ਹੈ ਜੀ। ਟਾਈਮ ਨਹੀਂ, ਟਾਈਮ ਤਾਂ ਮੈਂ ਦੱਸਣ ਲੱਗੀ ਸੀ ਵੀ ਸ਼ਾਮ ਦਾ ਟਾਈਮ ਆ, ਸ਼ਾਮ ਦਾ ਟਾਈਮ ਹੈ, ਬਿਲਕੁਲ ਹਨੇਰਾ ਹੋਣ ਲੱਗਿਆ ਤੇ ਮੈਂ ਹੁਣੇ ਨਹਾਈ ਆ, ਨਹਾ ਕੇ ਹੁਣ ਨਾ ਸੂਟ ਬਦਲਿਆ, ਸਵੇਰ ਦੀ ਕੰਮ ਲੱਗੀ ਹੋਈ ਤੀ। ਤਾਂ ਮੈਂ ਹੁਣ ਅੱਜ ਨਾ ਅਸੀਂ ਥੋੜਾ ਜਿਹਾ ਕੰਮ ਆ ਉੱਥੇ ਯੂਵੀ ਦੀਆਂ ਬਸ ਕਾਪੀਆਂ ਜਿਹੜੀਆਂ ਉਹਨੇ ਬੇ ਟਾਈਮ ਸਾਨੂੰ ਦੱਸਿਆ ਏ, ਉਹਨੂੰ ਕਿਹਾ ਵੀ ਥੋੜਾ ਜਲਦੀ ਦੱਸਿਆ ਕਰ, ਇਸ ਟਾਈਮ ਹਨੇਰਾ ਜਿਹਾ ਹੋ ਗਿਆ ਤੇ ਗੱਡੀ ਘਰੇ ਹੈ ਨਹੀਂ ਤੇ ਉਹ ਹਰਜਿੰਦਰ ਲੈ ਕੇ ਗਿਆ, ਤਾਂ ਹੁਣ ਉਹ ਵਾਪਸ ਆ ਰਿਹਾ ਏ ਪਟਿਆਲੇ ਤੋਂ, ਤਾਂ ਕਰਕੇ ਹੁਣ ਅਸੀਂ ਜਾਵਾਂਗੇ। ਉਹਦੀਆਂ ਕਾਪੀਆਂ ਕਵਰ ਜਿਹੜੇ ਇੱਥੋਂ ਬਾਹਰੋਂ ਤੋਂ ਮਿਲਦੇ ਨਹੀਂ ਹੈਗੇ, ਉਹ ਮਿਲਦੇ ਤਾਂ ਵੈਸੇ ਤਿਰਪੜੀ ਚੋਂ ਨੇ, ਭੱਡੀ ਮਾਰਟ ਚੋਂ ਮਿਲ ਜਾਣਗੇ, ਅਸੀਂ ਇੱਥੇ ਹੀ ਸਾਰ ਦਾਂਗੇ ਫਿਰ, ਕਿਉਂਕਿ ਅੱਗੇ ਨਾ ਇੱਕ ਦੁਕਾਨ ਸੀਗੀ ਜਿਹਦੇ 'ਚ ਸਿਰਫ ਸਕੂਲ ਵਾਲੀਆਂ ਹੀ ਚਾਹੀਦੀਆਂ ਹੁੰਦੀਆਂ ਤੀਆਂ, ਫਿਰ ਹੁਣ ਕਹਿੰਦੇ ਵੀ ਕੋਈ ਵੀ ਵੱਡੀਆਂ ਕਲਾਸਾਂ ਆ ਗਈਆਂ ਕੋਈ ਚੱਕਰ ਨਹੀਂ, ਉਹ ਛੋਟੇ ਬੱਚਿਆਂ ਨੂੰ ਲੱਗਦੀਆਂ ਨੇ, ਵੀ ਤੁਸੀਂ ਰਜਿਸਟਰ ਲਿਆ ਸਕਦੇ ਹੋ। ਹੁਣ ਰਜਿਸਟਰ ਲਿਆਉਣੇ ਆ, ਪੰਜ ਛੇ ਚਾਹੀਦੇ ਆ, ਅਰਜੈਂਟ ਕੱਲ੍ਹ ਨੂੰ ਚਾਹੀਦੇ ਆ ਉਹਨੂੰ, ਨਹੀਂ ਤਾਂ ਫਿਰ ਵੀ ਉਹ ਕਰ ਲੈਂਦੇ, ਮਤਲਬ ਵੀ ਫਿਰ ਲਿਆ ਦਿੰਦੇ, ਚਲੋ ਕੱਲ੍ਹ ਨੂੰ ਲਿਆ ਦਿੰਦੇ, ਪਰਸੋਂ ਲਿਆ ਦਿੰਦੇ। ਉਹ ਕਹਿੰਦਾ ਮੰਮਾ ਮੈਨੂੰ ਹੁਣੇ ਚਾਹੀਦੀਆਂ ਨੇ, ਵੀ ਖਤਮ ਹੈ, ਕੰਮ ਕਰਨਾ ਉਹਨੇ, ਤਾਂ ਕਰਕੇ ਫਿਰ ਉਹਨੂੰ ਹੁਣ ਅਸੀਂ ਰਾਤ ਨੂੰ ਇਸ ਟਾਈਮ ਜਾਵਾਂਗੇ। ਨਿਆਣਿਆਂ ਨੂੰ ਇੰਨਾ ਚੋ ਚੜ ਰਿਹਾ ਆਬੂ ਨੂੰ,
ਆਹ ਦੇਖੀ ਨਾਲੇ ਟਾਈਮ ਤੋਂ ਲੱਗ ਵੀ ਪੀਠ ਚੱਲਦੀ ਆ।
ਕਿਸੇ ਹੋਰ ਚ ਐਡ ਕਰੂੰਗੀ।
ਦੱਸਿਆ ਮਾੜਾ ਜਿਹਾ। ਉਹ ਜੱਟੂ ਦੇ ਕੇ ਵੀ ਛਾਲਾਂ ਮਾਰਦਾ ਜਾ ਰਿਹਾ ਕਿੱਦਾਂ।
ਦੋ ਸੌ ਸੱਤਰ ਹੈ।
ਆਈਸਕ੍ਰੀਮ ਸਟਿਕਸ ਕਿੰਨੇ? ਇੱਕ ਇੱਕ ਬੰਚ ਦੇ ਦਾ।
ਇੰਨਾ ਐਮਰਜੈਂਸੀ ਕੰਮ ਆ ਗਿਆ ਕਿ ਰਾਤ ਨੂੰ
ਗੱਡੀ ਨਹੀਂ ਹੈਗੀ ਨਹੀਂ ਤਾਂ ਦਿਨ ਚ ਆ ਜਾਂਦੇ। ਗਈ ਹੋਈ ਸੀ।
ਛੇਤੀ ਆ ਜਾਂਦੇ, ਲੇਟ ਹੋ
ਹੂੰ
ਥੋੜਾ ਜਿਹਾ ਕਾਰਡਬੋਰਡ ਟਾਈਪ ਕੁਛ ਮਿਲੇਗਾ
ਆ ਜਾਓ।
ਜਾਂ ਕੋਈ ਹਾਰਡ। ਨੇ ਰਾਤਾਂ ਨੂੰ ਵੀ ਭੀੜ ਵੱਧ ਰਹੀ ਹੈ।
ਪੈਨ ਵੀ
ਹੁਣ ਅਸੀਂ
ਹੋਰ
ਲੈਣੇ ਤੇ ਦੋ ਦੋ ਪੈਨ ਵੀ ਉਹ ਵੀ।
ਚੱਲੇ ਖਾਣ। ਪੈਨ ਫਿਰ ਕਹਿ ਦੇ, ਪੈਨ ਪੈਨ
ਆ ਵੀਹ
ਲੈ ਲੈ ਪੈਨ।
ਲੈਣੇ।
ਰੁਪਏ ਦੇ ਦੋ, ਵੀਹ ਰੁਪਏ।
ਦੇਖੋ ਬਾਹਰੇ ਹਨੇਰਾ
ਹੁਣ ਅਸੀਂ ਚੱਲੇ ਖਾਣ। ਆ ਹੁਣ ਆ ਦੇਖ ਕਿਵੇਂ ਕਿਣੀਆਂ ਮਿਣੀਆਂ ਜਿਹਾ ਆ ਰਹੀਆਂ ਹਨਾ।
ਆ ਦੇਖੋ ਤਾਂ ਸਹੀ, ਅੰਦਰ ਠੰਡ ਪਈ ਆ।
ਇੰਨਾ ਸਾਫ ਆ ਰਿਹਾ ਤਾਂ ਇੱਥੇ ਆ ਰਿਹਾ ਤਾਂ
ਆ ਰਿਹਾ ਤਾਂ। ਹਾਂ,
ਅੰਦਰ ਠੰਡ ਪਈ ਆ।
ਬੰਦ ਕਰ ਦੇ ਯੂਵੀ, ਤੈਂ ਤਾਂ ਰਾਤ ਖੇਡ ਸਮਝ ਕੇ ਰੱਖਿਆ ਪਿਆ।
ਹੋਰ ਰਾਤ ਦਾ ਸਮਾਂ ਹੋ ਰਿਹਾ।
ਹੋਰ ਅਸੀਂ ਨਾ ਖਾਣ ਵਾਸਤੇ ਖੜੇ ਆ ਤੇ ਜਸਪਾਲ ਉਧਰੋਂ ਲੈਣ ਗਿਆ, ਕੋਈ ਮਤਲਬ ਚੀਜ਼ ਮੰਗਾਈ ਅਸੀਂ, ਉਧਰੋਂ ਲੈਣ ਗਿਆ ਏ ਤੇ ਉੱਥੇ ਅਸੀਂ ਸਪਰਿੰਗ ਰੋਲ ਖਾਵਾਂਗੇ, ਸਾਡੇ ਸਪਰਿੰਗ ਰੋਲ ਤਿਆਰ ਹੋ ਰਹੇ ਆ।
ਠੀਕ ਆ ਜਾਣਾ।
ਇੱਥੇ ਕਰੋ ਇੱਥੇ।
ਇੱਧਰ ਆ ਜਾਓ ਨਾ, ਇੱਧਰ ਹੀ ਆ ਜਾਂਦੇ ਆ, ਇੱਧਰ ਆ ਨੇ। ਹੂੰ ਦੋ ਤਿੰਨ, ਇਹ ਦੋ ਹੋਰ ਲੈਣੀਆਂ ਹਨਾ, ਦੋ ਰਹਿ ਗਈਆਂ, ਤਿੰਨ ਕਿਹਾ ਤਾਂ ਦੋ
ਦੋ ਹੋਰ ਰਹਿ ਗਏ ਆਏ ਹਾਏ।
ਕਿ ਇੱਕ ਠਹਿਰ ਕੇ ਕਰਦੀ ਹੋਰ।
ਪੁੱਛ ਲਾ ਪਹਿਲਾਂ ਕਿੰਨੇ ਹੁੰਦੇ ਆ।
ਫੋਟੋ ਖਿੱਚ ਹਨਾ।
ਸਾਰੀ ਮਿਕਸ ਕਰਕੇ।
ਐ ਤਾਂ ਇੱਕ ਹੋਰ ਆਊਗੀ ਹੈ ਨਾ, ਇੱਕ ਪਲੇਟ ਹੋਰ ਆਊਗੀ ਬਸ, ਫਿਰ ਇੱਕ ਜਣਾ ਮੈਂ ਉਠਾਉਂਗੀ।
ਹੂੰ ਹਾਂ।
ਠੀਕ ਹੈ। ਗ੍ਰੀਨ ਸੌਸ ਸਵਾਦ ਆ, ਮੈਂ ਤਾਂ ਗ੍ਰੀਨ ਨਾਲੇ ਵਧੀਆ ਲੱਗਦੀ ਆ।
ਉਹ ਵੀ ਨਹੀਂ ਛੱਬੀ ਪਤਾ ਨਹੀਂ ਵੀ ਹੋਈ ਵਿੱਚ
ਹਾਂ, ਦਸ ਰੁਪਏ।
ਵੀਹ ਹੋ ਗਏ, ਵੀਹ ਤਾਂ ਦੇ ਪੁੱਛਿਆ ਨੂੰ ਪੁੱਛਿਓ ਭਾਈ।
ਸੱਚ ਜਿਹੜੇ ਆਪਾਂ ਦਸ ਦਸ ਦੇ ਰਹੇ ਉਹ ਵੀ ਨੀ ਫੜਾਏ।
ਹਾਂ, ਮੈਂ ਵੀ ਪੁੱਛ ਗਈ ਹਾਂ। ਆਉਂਦਾ ਆ ਦੇਖ ਲਓ, ਹੁਣ ਸੋਸਾਂ ਕੱਢ ਦੋ ਪਲੇਟਾਂ ਅਸੀਂ ਖਾ ਲਈਆਂ, ਤੀਜੀ ਹੁਣ ਆ ਰਹੀ ਆ ਨਾ।
ਹੂੰ ਹਾਂ,
ਕਿੱਦਾਂ ਲੱਗੇ ਵੀ? ਭੁੱਖ ਮਿਟ ਗਈ।
ਵਧੀਆ ਲੱਗੇ ਜਾਂ ਸਾਰਾ ਕੁਝ ਖਾ ਲਿਆ, ਨਿਪਟ ਗਿਆ, ਵਧੀਆ ਹੀ ਲੱਗਿਆ।
ਇੱਧਰ ਦੇਖੋ।
ਇਹ ਹੁਣ ਕੱਦੇ ਬੈਠੇ ਨੇ, ਘੰਟਾ ਹੋ ਗਿਆ, ਹਿੱਲਦੇ ਨਹੀਂ ਹੈਗੇ ਦੋਹੇ ਪੂਰੇ ਤੇ ਵੀ ਲਿਆਈ ਜਾਓ, ਲਿਆਈ ਜਾਓ, ਲਿਆਈ ਜਾਓ।
ਹਾਏ ਹਾਏ, ਰੀਝਦੇ ਪਏ,
ਆ ਇੱਧਰ ਮਸਾਂ ਮਾਲ ਮਿਲ ਰਿਹਾ ਹਨਾ,
ਗਰਮ ਪਏ ਨੇ।
ਤਾਂ ਹੀ ਅੱਜ ਕਹਿੰਦੀ ਘਰਾਂ ਜਾ ਕੇ ਰੋਟੀ ਨਹੀਂ ਖਾਣੀ, ਟੁੱਟ ਕੇ ਪੈ ਰਹੀ ਆ ਵੀ ਰੱਜ ਲੋ।
ਰੋਟੀ ਦੀ ਭੁੱਖ ਕਿੱਥੇ ਰਹਿ ਗਈ ਹੁਣ?
ਹੈ
ਖਾ ਤਾਂ ਲਈ ਰੋਟੀ ਤਾਂ ਭੁੱਖ ਰਹੀ ਉਹਦੀ।
ਅੱਜ ਖਾਈ ਜਾ, ਅਗਲੀ ਵਾਰੀ ਤੇਰੀ ਆ। ਤਾਂ ਹੀ ਤਾਂ ਤੈਨੂੰ ਕਿਹਾ ਵੀ ਜਿੰਨਾ ਖਾਣਾ ਖਾ, ਅਗਲੀ ਵਾਰੀ ਮੈਂ ਤੇਰੀ ਆ, ਠੀਕ ਆ?
ਓਕੇ।
ਦੀਵਾਲੀ ਨੂੰ ਜਾਂ ਸ਼ਾਪਿੰਗ ਕਰਨ ਜਾਵਾਂਗੇ, ਠੀਕ ਆ? ਨਹੀਂ, ਬਾਰ ਬਾਰ ਨਹੀਂ ਦਿਖਾ ਰਹੀ, ਤੂੰ ਸਿਲਾਈ ਕਰਨਾ ਦੇ ਰਹੀ ਹੈ ਨਾ। ਆ ਦੇਖੋ, ਕਰਵਾ ਚੌਥ ਨਾ, ਸੌਰੀ, ਤਿਉਹਾਰਾਂ ਨੂੰ ਮੇਰੀ ਦਰਾਣੀ ਦੋ ਦੋ ਸੂਟ ਸਮਾਰੀ, ਮੈਨੂੰ ਇੱਕ ਵੀ ਨਹੀਂ ਜੁੜਿਆ ਹਜੇ ਤੱਕ।
ਕਿੱਧਰ ਵੜ ਗਈ?
ਓਏ ਜਾਣ ਕੇ ਦਿਖਾਇਆ ਦੇ,
ਕੀ ਚੱਲ ਭੱਜ ਜਾ ਉੱਪਰ।
ਜਾਣ ਕੇ
ਕੀ ਜਾਣ ਕੇ ਨੀ ਮੈਂ ਨਹਾਉਣ ਵਾਸਤੇ।
ਇਹਨੇ ਜਾਣ ਕੇ ਆਉ।
ਹਾਂਜੀ।
ਆਹਾ ਆਹਾ ਚੱਕ ਕੇ ਦਿਖਾਇਓ ਉੱਪਰ ਨੂੰ ਸੂਟ ਸਿੱਧਾ, ਕਿੱਦਾਂ ਦਾ ਸੂਟ ਹੈ।
ਆਹ ਮਿਲਦੀ ਆ।
ਆਹ ਦੇਖੋ ਜੀ, ਪੱਲਾ ਏ। ਇਹ ਕਰਵਾ ਚੌਥ ਨੂੰ ਪਾਣਾ ਨੇ ਕਿ ਚੱਕਰੀਆਂ ਨੂੰ ਹੈ?
ਪਤਾ ਨੀ ਕਿਹੜੇ ਦਿਨ ਪਾਉਂਗੀ, ਪਤਾ ਨੀ ਕਿਹੜੇ ਦਿਨ।
ਸਾਡਾ ਇਹ ਸੂਟ ਬਾਰ ਬਾਰ ਇੱਕ ਸੂਟ ਦਿਖਾਈ ਜਾਂਦਾ।
ਆ ਆ ਉਰੇ ਆ ਮੂੰਹ ਆ ਮੂੰਹ
ਫੇਰ ਤੂੰ ਪਾਗਲ ਐ, ਤੂੰ ਕਿਉਂ ਦਿਖਾਨੀ ਐ ਇੰਨਾ ਸੂਟ? ਮੈਂ ਤਾਂ ਪਹਿਲੀ ਵਾਰ ਦਿਖਾ ਰਹੀ ਆ।
ਲੱਗਦੀ ਫਿਰ ਸਲਵਾਰ ਨੂੰ
ਨਾ ਗੋਡਿਆਂ ਨੂੰ।
ਆਹ ਦੇਖ ਲਓ, ਕਰੂਆਂ ਚੱਕਰੀਆਂ ਦੀ ਤਿਆਰੀਆਂ ਹੋ ਗਈਆਂ, ਪਰ ਮੇਰੀ ਕੋਈ ਤਿਆਰੀ ਨਹੀਂ ਹੈ, ਮੈਨੂੰ ਹਜੇ ਤੱਕ ਸੂਟ ਨਹੀਂ ਜੁੜਿਆ ਹੈਗਾ।
ਸਲਵਾਰ ਨੂੰ ਆਦਾ ਨਾ ਕਿੰਨਾ ਫਰਕ ਆ ਇਹਦੇ ਨਾਲ ਫਿਰ?
ਇੱਧਰ ਦੋ ਦੋ ਸੂਟ ਦੇ ਜਾ ਰਹੇ ਨੇ।
ਇਹਦੇ ਨਾਲ ਕਿੰਨਾ ਫਰਕ ਆ?
ਕੁਛ ਨੀ ਹੁੰਦਾ ਥੱਲੇ।
ਉਹ ਮੈਚ ਤਾਂ ਹੋਈ ਆ।
ਮੈਚ ਹੋ ਤਾਂ ਰਹੀ ਹੈ ਹੁਣ, ਕਿਆ ਜਮੇ ਹੀ ਐ ਥੋੜੀ ਮਿਲਦੀਆਂ ਨੇ, ਇਹ ਤਾਂ ਦੁਕਾਨ ਚੋਂ ਵੀ ਨਹੀਂ ਮਿਲਦੀਆਂ।
ਹੋਰ ਆਏ ਜਮੀ ਸੋਹਣੇ ਨਾ ਮਿਲਦੇ।
ਕੁੜਤੀ ਨੂੰ ਵੀ ਲੱਗੂਗੀ।
ਕੁੜਤੀ ਤਾਂ ਸਾਰੇ ਲੱਗੂਗੀ।
ਆਹੋ, ਉਹੀ ਗੱਲ ਕਰ।
ਸਾਰੇ ਕਿਤੇ ਲਵਾਣੀ ਐ
ਗੋਡਿਆਂ ਨੂੰ
ਸਾਰਿਆਂ ਨੂੰ ਹੈ।
ਇਹਦੇ ਚ ਕਰ ਲਾਂਗੀ ਜਿਹ ਚ ਸਬਜ਼ੀ ਬਣਾਉਂਦੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਹਾਂ ਲਓ ਜੀ, ਅੱਜ ਸਾਗ ਮਿਲ ਗਿਆ। ਸਾਗ ਮਿਲਿਆ ਏ ਪੌਣੇ ਦੋ ਵਜੇ ਦਾ ਟਾਈਮ ਆ ਤੇ ਨੇੜੇ ਅੱਗੇ ਦਿਖਾਇਆ ਵੀਰੇ ਸਾਗ।
ਦੋ।
ਆਹ ਤਾਂ ਚੁੱਪ ਕਰੇ ਬੈਠੇ ਤੇ ਆਹ ਤਾਂ ਮੈਨੂੰ ਪਤਾ।
ਸਾਗ ਹੈ ਸਾਡਾ ਆਹ ਮੁੱਲ ਦਾ, ਹਜੇ
ਮੈਂ ਤਾਂ ਆ ਕੇ ਬਣਾ ਲਓ
ਹਜੇ ਤਾਂ ਮੁੱਲ ਦਾ ਹੀ ਮਿਲ ਰਿਹਾ ਕਿਉਂਕਿ ਐਤਕੀ ਗਰਮੀ ਬਹੁਤ ਜ਼ਿਆਦਾ ਆ। ਤੇ ਕਿੰਨਾ ਕਿਲੋ ਹੈ ਸਾਗ?
ਇਹ ਹੈਗਾ ਤਿੰਨ ਕਿਲੋ।
ਤਿੰਨ ਕਿਲੋ, ਤਿੰਨ ਕਿਲੋ ਸਾਗ ਹੈ। ਆਦਾ ਪਿਆ ਇੰਨਾ ਕੁ ਤਾਂ ਨਹੀਂ ਤਾਂ ਆਦਾ ਲੱਗ ਜਾਣਾ ਤਾਂ ਪਰਸੋਂ ਤੱਕ ਤਾਂ।
ਸਾਗ ਨਹੀਂ।
ਪੰਜਾਹ ਰੁਪਈਏ ਦੀ ਕਿਲੋ ਲਿਆ।
ਪੰਜਾਹ ਰੁਪਏ ਕਿਲੋ।
ਹੋਰ ਰੇਟ ਘਟੇ ਇੰਨੇ ਕਾ।
ਫਿਰ ਗਰਮੀ ਕਿੰਨੀ ਪੈ ਰਹੀ, ਹਜੇ ਤਾਂ ਲੋਕਾਂ ਦੇ ਘਰ ਹੀ ਨਹੀਂ ਲੱਗਣ ਲੱਗੇ ਹੈਗੇ, ਨਹੀਂ ਤਾਂ ਘਰ ਲੱਗ ਜਾਂਦੇ ਨੇ ਇਹਨਾਂ ਦਿਨਾਂ 'ਚ, ਥੋੜੀ ਠੰਡਕ ਜਿਹੀ ਹੋਣ ਲੱਗ ਜਾਂਦੀ ਆ ਅਕਤੂਬਰ ਹੈ।
ਨਾਲ ਵਿਕੀ ਜਾਂਦਾ ਸਾਗ, ਵਿਕੀ ਜਾਂਦਾ ਇੱਕ ਵਿਚਾਰਾ ਮੰਗੇ ਭਾਊ ਬੰਦਾ ਫੜ।
ਹਾਂ, ਸਾਗ ਵਿਕਦਾ ਏ ਥੋੜਾ ਥੋੜਾ ਸਾਰੇ ਦੋ ਕੋਈ ਦੋ ਕਿਲੋ ਇੱਕ ਖੜਦਾ ਯੂਵੀ ਉੱਥੇ ਸਕੂਲ ਦੇ ਸਾਹਮਣੇ ਹੀ ਖੜਦਾ ਯੂਵੀ ਦੇ, ਫਿਰ ਉੱਥੇ ਲਈ ਜਾਂਦੇ ਨੇ, ਆਹ ਸਕੂਲਾਂ ਵਾਲੇ ਲਈ ਜਾਂਦੇ ਨੇ, ਇੱਕ ਕਾਲਜ ਹੈ ਸਾਹਮਣੇ ਉਹ ਹੈ, ਉਹ ਲਈ ਜਾਂਦੇ ਨੇ ਹਨਾ, ਸ਼ਹਿਰਾਂ ਦੇ ਲਈ ਜਾਂਦੇ ਨੇ।
ਹੂੰ।
ਪਿੰਡਾਂ 'ਚ ਤਾਂ ਹਜੇ ਸਾਡੇ ਰੇਹੜੀ ਆਣੇ ਨਹੀਂ ਲੱਗੀ, ਨਹੀਂ ਤੇ ਇੱਕ ਰੇਹੜੀ ਆਉਂਦੀ ਹੁੰਦੀ ਹੈ ਸਵੇਰੇ।
ਅੱਗੇ ਆਉਂਦਾ ਹੁੰਦਾ ਭਾਈ।
ਆ ਬਸ ਆਉਣ ਲੱਗ ਜੂਗਾ, ਆਹ ਦਸ ਕੁ ਦਿਨਾਂ ਨੂੰ ਆ ਜਾਣਾ।
ਅੱਗੇ ਸਰਾਧਾਂ ਚ ਲੱਗ ਜਾਂਦਾ ਸੀ ਆਉਣਾ।
ਅੱਗੇ ਸ਼ਰਾਧ ਵੀ ਫਿਰ ਨਾ ਥੋੜੇ ਜਿਹੇ ਠੰਡ ਉਹ ਆਉਂਦੇ ਤੇ ਐਤਕੀ ਸਾਰਾ ਕੁਛ ਸਾਰੇ ਤਿਉਹਾਰ ਗਰਮੀ 'ਚ ਆ ਗਏ।
ਐਤਕੀ ਗਰਮੀ ਚ ਆ। ਇੱਕ ਭਾਈ ਖੜਿਆ ਕਹਿੰਦਾ ਕੰਪਨੀ ਜਾ ਰਿਹਾ ਤਾ, ਮੈਂ ਸਾਗ ਕੇ ਰੇਟ ਦੇ ਰਹੇ ਆ। ਕਹਿੰਦਾ ਜੀ ਪੰਜਾਹ ਰੁਪਏ ਕਿਲੋ।
ਨਹੀਂ
ਫਿਰ ਇਹ ਭੱਜਦਾ ਸੀ ਉੱਪਰ ਬਣਾ ਕੇ।
ਨਹੀਂ ਤਾਂ ਹਜੇ ਨਾ ਅਸੀਂ ਸਾਗ ਆਹ ਦਿਨਾਂ 'ਚ ਮੈਨੂੰ ਲੱਗਦਾ ਦੋ ਤਿੰਨ ਵਾਰ ਤਾਂ ਬਣਾ ਲੈਂਦੇ ਤੇ, ਅੱਜ ਸਾਡੇ ਦੂਈ ਵਾਰੇ ਬਣ ਰਿਹਾ ਬਸ ਹਨਾ। ਅਬ ਤੋਂ ਅਬ ਚੜ੍ਹਦੇ ਸਤੰਬਰ ਮਹੀਨੇ 'ਚ ਅਸੀਂ ਪਿਛਲਾ ਜਿਹੜਾ ਮਹੀਨਾ ਲੰਘ ਕੇ ਗਿਆ ਨਾ, ਅਸੀਂ ਦੋ ਵਾਰ ਬਣਾ ਲੈਂਦੇ ਹੁੰਦੇ ਤੇ ਅਕਤੂਬਰ 'ਚ ਤਾਂ ਬਸ ਰੇਹੜੀ ਵਾਲੇ ਆਉਣ ਲੱਗ ਜਾਂਦੇ ਨੇ ਪਿੰਡ 'ਚ, ਹੁਣ ਤਾਂ ਜਮਾਂ ਹੀ ਬੰਦ ਹੋ ਗਿਆ, ਗਰਮੀ ਬਹੁਤ ਪੈ ਰਹੀ ਆ।
ਹੂੰ। ਪਿੰਡ ਚ ਉਹ ਹਰੇਕ ਸਾਲ ਹੀ ਆਉਂਦਾ ਭਾਈ।
ਹੋਰ ਐਤਕੀ ਸਾਗ ਵਾਲੇ ਵੀ ਨਹੀਂ ਆਏ ਵਿਚਾਰੇ ਮੌਸਮ ਨੂੰ ਦੇਖ ਕੇ। ਚਲੋ ਹੁਣ ਫਟਾਫਟ ਸਾਗ ਨੂੰ ਕੱਟ ਵੱਢ ਲਈਏ ਤਾਂ ਕਿ ਟਾਈਮ ਸਿਰ ਧਰਿਆ ਜਾਊਗਾ ਤਾਂ ਟਾਈਮ ਸਿਰ ਰਿੱਝ ਕੇ ਵਧੀਆ ਬਣੂਗਾ, ਜਿੰਨਾ ਰਝਾਉਂਗੇ ਉਨਾ ਜ਼ਿਆਦਾ ਵਧੀਆ ਬਣੂਗਾ ਇਹ। ਡੀ ਵੀ ਨਹੀਂ ਛੱਡੇ, ਗੁਆਂਢੀਆਂ ਦਾ ਸਾਗ ਵੀ ਨਹੀਂ ਛੱਡਿਆ, ਚਾਰ ਪੱਤੇ ਉਹ ਵੀ ਚੁੰਡਣ ਆ ਗਏ।
ਹਾਂ, ਸਾਨੂੰ ਐ ਸਾਡਾ ਇੱਕ ਡੰਗ ਵੱਜੂਗਾ ਹਨਾ।
ਚਾਰ ਪੱਤੇ ਹੈਗੇ ਆ ਜਿਹੜੇ ਵਿਚਾਰਿਆਂ ਦੇ ਲੱਗੇ ਵੀ, ਉਹ ਵੀ ਛੱਡ ਦੋ।
ਕੀ ਹੈ ਪੁੱਛ।
ਅੱਛਾ ਆਉਂਦੀ ਨੇ।
ਇਹਨੇ ਕਿਹਾ ਵੀ ਦੇ ਦਿਓ।
ਨਾ ਪਤਾ ਇਹ ਵੀਡੀਓ ਦੇਖਣ ਵਾਲਿਆਂ ਦਾ ਪਤਾ ਵੀ ਅਸੀਂ ਕਿਹਾ, ਸਬਸਕ੍ਰਾਈਬਰਸ ਨੂੰ ਨਹੀਂ ਪਤਾ।
ਦੇਖੀ, ਐ ਲੱਗ ਰਿਹਾ ਜਿਵੇਂ ਸੁੱਕੇ ਪਲਾਟ ਦੇ ਵਿੱਚ ਕੁਝ ਪਤਾ ਨਹੀਂ ਕੀ ਖੜਾ ਏ ਹਨਾ।
ਹਾਂ, ਕਿਹੜੀ ਕਸਰ ਦੀ?
ਬਚਨ ਦੀ ਮਾਰੀ ਕਸਰ ਪਏ ਹੋ ਜਾਂਦੀ ਜਿਹੜੀ ਕਸਰ ਕੀ ਹੁੰਦੀ ਆ?
ਕੌਣ? ਅੱਛਾ, ਨਾਟਕ ਚ।
ਕਸਰ ਨਹੀਂ, ਉਹ ਦੰਦਣ ਦੰਦਣ ਪੈ ਜਾਂਦੀ ਆ।
ਅੱਛਾ, ਆ ਦੇਖੋ ਮੇਰੀ ਦਰਾਣੀ ਕੀ ਕਹਿੰਦੀ, ਕਹਿੰਦੀ ਕੰਮ ਕਰਨ ਦੇ ਮਾਰੀ ਫੂਕਣ ਦੀ ਫੂਕ ਜਾਣ ਕੇ ਜਲ ਜੰਨੇ ਹੋ, ਫੂਕ ਜੰਨੇ ਹੋ, ਕਦੇ ਸਾਗ ਡੋਲਣੇ ਉੱਪਰ, ਕਦੇ ਘੀ ਡੋਲ।
ਉਹ ਪੰਜਾਬੀ ਨਾਟਕ ਦੇਖਦੇ ਨੇ। ਆਹੋ,
ਅਚਾਨਚੱਕ ਹੋਤਾ ਹੈ ਇਹ ਅਚਾਨਚੱਕ।
ਗੱਲਾਂ 'ਚ ਧਿਆਨ ਜ਼ਿਆਦਾ ਹੁੰਦਾ ਤੁਹਾਡਾ ਤਾਂ।
ਹਾਂ ਹਾਂ, ਤੇਰਾ ਤਾਂ ਮਹਾ ਕੰਮ ਕੀ ਨਹੀਂ ਹੁੰਦਾ।
ਕੰਮ ਕੀ ਕਰਕੇ ਮੈਂ ਕਿਆ ਕਹਿ ਰਹੇ ਹੋ?
ਹੈ ਨਹੀਂ।
ਹੈ ਨਹੀਂ, ਮੋਟੇ ਮੋਟੇ ਪੱਤੇ ਤੋੜ ਲਓ।
ਚਲੋ ਬਸ ਵੀ ਜਿਹੜੀ ਵੀਡੀਓ ਬਣਾ ਲਈ ਤੀ ਬਣਾ ਲਈ, ਹੁਣ ਚੱਲੀਏ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੈਂ ਕੀ ਕਰਨਾ ਇੰਨਾ।
ਉਹ ਚੀਰ ਕੇ ਹੁਣ ਸਾਫ਼ ਕਰਨੀ ਆ।
ਹਾਂ, ਬਸ ਨਾਲ ਦੀ ਨਾਲ ਹੁਣ ਸਾਗ ਧਰ ਦਾਂਗੇ।
ਮੈਂ ਤੁਹਾਨੂੰ ਤੱਕ ਨਹੀਂ ਹੈਗੀ ਇਹਦੀ।
ਹੈਂ,
ਹੁਣ ਤੱਕ ਨਹੀਂ ਹੈਗੀ, ਹੁਣ ਤਾਂ ਤੱਕ ਆ ਇਹਦੀ।
ਉਰੇ ਹਿੱਲੀ ਜਾਂਦਾ ਏ ਉੱਥੇ, ਉਹਦੇ ਪਰ ਤਾਂ ਟਿਕ ਜਾਂਦਾ ਏ ਉੱਥੇ।
ਉਹ ਆ ਗਿਆ ਇੱਕ।
ਐਨੀ ਗਰਮੀ, ਉੱਤੋਂ ਸਾਗ, ਉੱਤੋਂ ਬਦਮਾਸ਼ ਆ ਗਿਆ ਬਦਮਾਸ਼। ਇਹਨੇ ਅੱਜ ਬਹੁਤ ਦੁਖੀ ਕਰਿਆ,
ਤੂੰ ਲਾ ਲੈਂਗੀ।
ਬਹੁਤ ਦੁਖੀ ਕਰਿਆ। ਇਹ ਚਾਰ ਦਿਨ ਹੋ ਗਏ, ਇੱਕ ਸੌਂਦਾ ਇਹ ਮੇਰੇ ਕੋਲੇ ਆ, ਉਸ ਟਾਈਮ ਮੈਂ ਇੰਨੀ ਪਰੇਸ਼ਾਨ ਹੁੰਨੀ ਹੈ ਨਾ। ਫਿਰ ਦੰਦ ਜੇ ਕੱਢ ਕੇ ਦਿਖਾ ਦਿੰਦਾ ਏ। ਆਰ ਸਾਰ ਕਹਿੰਦਾ ਗੱਗੂ ਪਾਕੇ ਵੀ ਪਾਕੇ ਲਾ ਦੇ, ਮਹਾ ਦੱਸਣਾ ਦਵਾ ਤੈਨੂੰ ਪਾਕੇ, ਜਦੇ ਗੋਦੀ 'ਚ ਸਿੱਟ ਲਿਆ, ਜਦੇ ਸੌਂ ਗਿਆ।
ਫੇਰ ਪੜਾਕੇ ਨੂੰ।
ਹੋਰ ਲਓ ਜੀ, ਦੇਖੋ ਮੈਂ ਆਪਣੀ ਦਰਾਣੀ ਨੂੰ ਇੰਨਾ ਪਿਆਰ ਕਰਦੀ ਆ, ਮੈਨੂੰ ਇੱਕ ਵਾਰ ਆਰਡਰ ਦਿੱਤਾ, ਕਹਿੰਦੀ ਪੂੜੇ ਬਣਾ ਕੇ ਦੇ ਦਿਓ।
ਹੋ ਹੋ, ਖਾਣਾ ਆਪ ਤੀਗਾ।
ਆ ਹੋ ਖਾਣਾ ਮੈਂ ਐ ਟਾਈਮ 'ਚ ਕੀ ਹਟਿਆ।
ਪਹਿਲਾਂ ਹੀ ਜਦ ਮੈंने ਤੁਹਾਨੂੰ ਕਿਹਾ ਕਿਹਾ ਸੀਗਾ ਵੀ ਪੂੜੇ ਬਣਾ ਦਿਓ, ਆਪ ਕਹਿੰਦੀ ਬੇਸਣ ਦੇ ਤਾਂ ਬਣਾਉਂਗੀ।
ਮੇਰੀ ਗੱਲ ਸੁਣ, ਮੈਂ ਮੈਂ ਕਿਹਾ ਕਿਸ ਚੀਜ਼ ਦੇ ਕੇ, ਫਿਰ ਤਾਂ ਕਿਹਾ ਬੇਸਣ ਦੇ, ਕਿਉਂਕਿ ਸੂਜੀ ਦੇ ਮੇਰੇ ਤੇ ਬਣਦੇ ਨਹੀਂ ਨਾ, ਮੈਨੂੰ ਪਸੰਦ ਹੈਗੇ ਉਹ ਸੂਜੀ ਦੇ ਮੈਨੂੰ ਬਿਲਕੁਲ ਪਸੰਦ ਨਹੀਂ।
ਸੂਜੀ ਵੈਸੇ ਵੀ ਖਤਮ ਹੋ ਗਈ।
ਮੂੰਗੀ ਦੀ ਦਾਲ ਦੇ ਆ, ਉਹ ਮੂੰਗੀ ਦਾਲ ਥੋੜੀ ਜਿਹੀ ਪਈ ਹੈ, ਇੱਕ ਦਿਨ ਬਣਾਵਾਂਗੇ, ਭਿਓਵਾਂਗੇ, ਠੀਕ ਆ, ਬਣਾਵਾਂਗੇ, ਉਧਰ ਤੇ ਤਵਾ ਲਿਆਵਾਂਗੇ।
ਆਪਾਂ ਤਵਾ ਲਿਆਣਾ ਦੀਵਾਲੀ ਨੂੰ।
ਤੇ ਹਾਂ, ਤਵਾ ਅਸੀਂ ਲੈ ਕੇ ਆਵਾਂਗੇ ਦੀਵਾਲੀ ਨੂੰ। ਤੇ ਮੈਂ ਇੱਕ ਵਾਰ ਕਹਿਣ ਤੇ ਪੂੜੇ ਬਣਾਤੇ, ਕਿਉਂਕਿ ਮੈਨੂੰ ਵੀ ਭੁੱਖ ਲੱਗ ਰਹੀ ਸੀ, ਮੈਂ ਕਿਹਾ ਚੱਲ ਮੈਂ ਵੀ ਇੱਕ ਬਣਾ ਦੂੰਗੀ।
ਤੁਹਾਨੂੰ ਭੁੱਖ ਲੱਗ ਰਹੀ ਸੀ ਤਾਂ। ਹਾਂ ਲੈ, ਆ ਮੋਟਾ ਬਣਾਤਾ ਦੇਖ ਕਿੰਨਾ
ਲੈ, ਭੁੱਖ ਨਾਲ ਤਾਂ ਤੇਰਾ ਢਿੱਡ, ਭੁੱਖ ਨਾਲ ਤਾਂ ਤੇਰਾ ਸਿਰ ਦੁਖ ਰਿਹਾ, ਤਾਂ ਮੈਂ ਕਿਹਾ ਵੀ ਚੱਲ ਜ਼ਿਆਦਾ ਸਿਰ ਨਾ ਦੁਖੇ, ਤਾਂ ਕਰਕੇ ਮੈਂ ਪੂੜੇ ਬਣਾਤੇ।
ਮੋਟਾ, ਐਨਾ ਮੋਟਾ ਆ ਲੈ।
ਕਿੱਥੇ ਹੈ ਇੰਨਾ ਮੋਟਾ? ਬਿਲਕੁਲ ਠੀਕ ਆ।
ਹੋਰ ਆੜੋ ਮੜਾ ਜਾ ਅੰਦਰੋਂ।
ਰਾੜੂੰਗੀ ਐ ਤਾਂ ਦੇ, ਯਾਨੀ ਕਿ ਮੈਂ ਸਾਰਿਆਂ ਨੂੰ ਦੱਸ ਰਹੀ ਆ ਵੀ ਮੈਂ ਹਰ ਇੱਕ ਤੇਰੀ ਫਰਮਾਇਸ਼ ਜਦੇ ਪੂਰੀ ਕਰ ਦਿੰਦੀ ਆ, ਵੀ ਤੈਨੂੰ ਆਹ ਚੀਜ਼ ਵਧੀਆ ਬਣਾਉਣੀ ਨਹੀਂ ਆਉਂਦੀ, ਤਾਂ ਕਰਕੇ ਚੀਜ਼ ਮੈਂ ਬਣਾ ਕੇ ਦਿੰਦੀ ਆ ਤੈਨੂੰ।
ਝੂਠ ਮਹਾ ਝੂਠ।
ਆ ਦੇ
ਹਾਂ ਚਲੋ,
ਕਰੇ ਕਤਰੇ ਬਰਾਏ ਪਾਣੀ ਫਿਰਦਾ ਏ।
ਝੂਠ ਮਹਾ ਝੂਠ।
ਝੂਠ ਮਹਾ ਝੂਠ। ਝੂਠ ਬੋਲਣ ਦੀ ਆਦਤ ਮੈਨੂੰ ਹੈ ਨਹੀਂ, ਨਾਲੇ ਮੈਨੂੰ ਝੂਠ ਬੋਲਣ ਵਾਲੇ ਬੰਦੇ ਵੀ ਨਹੀਂ ਪਸੰਦ ਜਮਾ ਵੀ।
ਆਹੋ,
I hate ਉਹ ਦੱਸ ਦੇ ਮਾੜਾ ਜਿਹਾ ਅੰਗਰੇਜ਼ੀ, ਮੈਨੂੰ ਇੰਗਲਿਸ਼ ਨਹੀਂ ਆਉਂਦੀ।
ਹੁਣ ਇਹ ਅੰਗਰੇਜ਼ੀ ਆਂਦੀ ਨਹੀਂ ਹੈਗੀ। ਹਾਂ, ਬਸ ਰਹਿਣ ਦੋ ਬਸ ਫਿਰ।
I hate liars.
Liars, ਹਾਂ ਹੁਣ ਠੀਕ ਆ।
ਠੀਕ ਆ, ਠੀਕ ਆ।
ਹਮ Liars people.
ਦੇਖੋ ਨਾਲੇ ਮੈਂ ਪੜ੍ਹੀ ਲਿਖੀ ਆ। Liars people ਮੈਨੂੰ ਪ- ਮੈਨੂੰ ਆਉਂਦੀ ਵੀ ਨਹੀਂ ਹੈਗੀ, ਫਿਰ ਵੀ ਮੈਂ ਆਪਣੇ ਕੋਲ ਤੇ ਬਣਾਤੀ ਸਹੀ।
ਹੁਣ ਦੱਸ ਤੈਨੂੰ ਕਿੰਨਾ ਰੜ ਕੇ ਦਵਾਂ, ਕਾਲਾ ਕਰਕੇ ਦੇ ਦਾਂ?
ਬਸ ਠੀਕ ਆ। ਨਾ ਨਾ, ਠੀਕ ਆ ਬਸ।
ਓਕੇ, ਹੁਣ ਮੈਂ ਆਪਣਾ ਬਣਾਉਂਗੀ। ਸਾਡਾ ਅੱਜ ਸਾਗ ਧਰਿਆ ਵਾ, ਅੱਜ ਅਸੀਂ ਬਣਾ ਮੰਗਾਣਾ ਤਾਂ ਹੋਰ ਕੁਛ ਤਾਂ, ਪਰ ਉਹ ਕੈਂਸਲ ਕਰਤਾ। ਫਿਰ ਅਸੀਂ ਮੈਂ ਕਿਹਾ ਸਾਗ ਤਾਂ ਜ਼ਹਿਰ ਦਾ ਮਸਾਂ ਮਿਲਦਾ ਹਨਾ, ਉਹ ਅਸੀਂ ਹੋਰ ਕਿਸੇ ਦਿਨ ਖਾਵਾਂਗੇ।
ਹੋਰ ਫਿਰ ਉਹ ਕਿਸੇ ਹੋਰ ਦਿਨ ਖਾਵਾਂਗੇ।
ਬਣਾ ਬਣ ਵੀ ਰਹੀ ਹੈ ਵੀਡੀਓ, ਕਿਤੇ ਮੇਰੇ ਵਾਂਗੂ ਅਣਗਹਿਲੀ ਕਰ।
ਨਾ, ਪੂਰੀ ਐਨ ਵਧੀਆ ਬਣਾਈ ਹੈ, ਦੇਖ ਲਿਓ।
ਮੇਰੇ ਤੇ ਨਾ ਥੋੜੀ ਜਿਹੀ ਅਣਗਹਿਲੀ ਹੋ ਜਾਂਦੀ ਹੈ ਜਦ ਮੇਰਾ ਨਾ ਕਿਸੇ ਦੇ ਮੂੰਹ ਕਿੰਨੀ ਧਿਆਨ ਹੁੰਦਾ ਤਾਂ ਕੈਮਰੇ ਕਿੰਨੀ ਧਿਆਨ ਨਹੀਂ ਹੁੰਦਾ।
ਸਿਰ ਮੂੰਹ ਕੁਛ ਵੀ ਨਹੀਂ ਕੱਟਿਆ। ਤਵਾ ਵੀ ਵਿੱਚ ਪ੍ਰੋਪਰ ਆ ਰਿਹਾ ਹੈ ਨਾ।
ਨਾ ਅੱਜ ਮੈਂ ਤੇਰੀ ਵੀਡੀਓ ਸਾਰੀ ਦੇਖ ਕੇ ਬਣਾਈ ਆ। ਆ ਦੇਖੋ ਬਾਈ, ਨੇੜੇ ਤੇ ਦਿਖਾਓ ਜੀ। ਹੁਣ ਮੈਂ ਨਾ ਇਹਨਾਂ ਨੂੰ ਇਹਨੂੰ ਤੁਹਾਨੂੰ ਥੱਲ ਕੇ ਵੀ ਦਿਖਾਉਂਗੀ। ਜਿਹੜੇ ਆ ਪੂੜੇ ਆ, ਮੈਂ ਇੱਕ ਆਟੇ ਵਾਲੇ, ਇੱਕ ਆ ਬੇਸਣ ਦੇ, ਮੈਂ ਬੜੀ ਆਰਾਮ ਨਾਲ ਬਣਾ ਸਕਦੀ ਹਾਂ। ਹਾਂ,
ਹਾਂ, ਮੈਂ ਹੀ ਬਣਾ ਸਕਦੀ ਹਾਂ।
ਹੋਰ ਬੜੀ ਆਰਾਮ ਨਾਲ। ਜਿਹੜੇ ਦੂਜੇ ਪੂੜੇ ਉਹ ਬਣਦੇ ਨਹੀਂ ਹੈਗੇ। ਉਦੋਂ ਇੰਨਾ ਸੋਹਣਾ
ਹੂੰ, ਹੁਣ ਆਪ ਨੂੰ ਜਿੰਨਾ ਪਤਾ ਜ਼ਿਆਦੇ।
ਹੈ।
ਹਾਂ, ਦਹੀਂ ਦੂਹੀਂ ਨੀ ਮੈਂ ਖਾਂਦੀ।
ਦਹੀਂ ਲੈ ਲਾ। ਦੇਖੀ, ਦੇਸ ਤੇਲ 'ਚ ਬੇਸਣ ਗੇਰਤਾ ਮੈਂ ਥੋੜਾ ਜਿਹਾ ਨਾ।
ਮੈਂ ਕਿਹਾ ਥੱਲੇ ਡੋਲਤਾ।
ਤੇ ਮੈਂ ਕਹਿਣ ਵਾਲੀ ਤੀ ਵੀ ਉਦੋਂ ਨਾ ਮੈਂ ਇੰਨਾ ਸੋਹਣਾ ਬੈਟਰ ਤਿਆਰ ਕਰਿਆ ਤਾਂ ਤੁਸੀਂ ਵੀਡੀਓ ਵੀ ਦੇਖੀ ਹੋਣੀ, ਪਰ ਮੇਰੇ ਤੋਂ ਜਲੂਸ ਨਿਕਲ ਗਿਆ ਸਾਰੀ ਉਹਦਾ।
ਦੇਖੀ ਤੀ ਮੈਂ ਵੀ।
ਐ ਤਾਂ ਮੈਨੂੰ ਪਤਾ ਵੀਡੀਓ ਤਾਂ ਆਪਾਂ ਇੱਕ ਦੂਜੇ ਦੀ ਦੇਖਦੇ ਹੀ ਆ, ਤਾਂ ਮੈਂ ਤੇਰੀਆਂ ਵੀ ਦੇਖਦੀ ਤੀ ਵੀ ਇਹਨੂੰ ਜਿੱਦਣ ਇਹਨੇ ਹਾਂ ਉਹ ਵੀਡੀਓ ਪਾਈ ਤੀ, ਮੇਰੀ ਹਾਸੀ ਬਹੁਤ ਨਿਕਲੀ।
ਕਿਹੜੀ ਵੀਡੀਓ ਪਾਈ ਤੁਸੀਂ? ਅੱਛਾ, ਬਿਮਾਰੀ ਵਾਲੀ।
ਹਾਂ,
ਤੁਹਾਨੇ ਜਿਹੜੀ ਪਾਈ ਤੀ, ਮੈਨੂੰ ਹਾਸੀ ਬੜੀ ਆਈ ਤੀ, ਜਿਹੜੀ ਐਵੇਂ ਰੋਣ ਵਾਲਾ ਮੂੰਹ ਲੈ ਕੇ ਬੈਠੇ ਤੇ ਅੱਖਾਂ ਤੇ ਘਸੁੰਨ ਦੇ ਕੇ।
ਫਿਰ ਉਦੋਂ ਮੇਰਾ ਚਿੱਲੇ ਦਾ ਜੀ ਕਰ ਰਿਹਾ ਤਾਂ ਚਿੱਲਾ ਮੇਰਾ ਉਹ ਹੋ ਗਿਆ।
ਨਾ ਫਿਰ ਜੇ ਉਹ ਸੋਚਿਆ ਤਾਂ ਉਹ ਹੋਇਆ ਨਹੀਂ, ਉਹ ਤੁਸੀਂ ਜਿਹੜੇ ਰੋ ਰਹੇ ਤੇ ਬੈਠੇ।
ਆਓ ਫਿਰ ਜੋ ਮੈਂ ਸੋਚਿਆ ਤਾਂ ਚਿੱਲਾ ਬਣਾਉਣ ਦਾ ਸੋਚਿਆ ਤਾਂ ਚਿੱਲਾ ਮੇਰਾ ਬਣਿਆ ਹੀ ਨਹੀਂ ਹੈਗਾ, ਕਿਆ ਕਰਾਂ ਫਿਰ ਮੈਂ?
ਹੂੰ ਹੂੰ ਫਿਰ ਤੁਹਾਨੇ ਉਹ ਲਿਖ ਰੱਖਿਆ, ਜਸਪਾਲ ਨੇ ਜੜ ਤੋਂ ਪੱਟਤਾ ਸਾਰਾ ਕੁਝ।
ਚੱਲ ਤੂੰ ਇੱਧਰ ਦਿਖਾ, ਇੱਧਰ ਦਿਖਾ।
ਚਲੋ
ਉਹ ਫਿਰ ਜੜ ਤੋਂ ਪੱਟਿਆ ਤਾਂ ਪਪੀਤਾ ਦਿਖਾਇਆ ਤਾਂ ਵੀਡੀਓ 'ਚ।
ਚਲੋ ਚਲੋ ਚਲੋ, ਪਲਟੋ ਪਲਟੋ। ਬਸ
ਆਹ ਦੇਖੋ ਕਿੰਨਾ ਸੋਹਣਾ ਐਵੇਂ ਬਣਦਾ ਹੁੰਦਾ।
ਠੀਕ ਆ।
ਬਈ ਜੋ ਵੀ ਸਾਡਾ ਥੰਬਨੇਲ 'ਚ ਹੁੰਦਾ, ਵੀਡੀਓ ਦੇ ਵਿੱਚ ਹੁੰਦਾ, ਪਲੀਜ਼ ਕੋਈ ਗਲਤ ਉਹ ਨਾ।
ਹਾਂ, ਐਵੇਂ ਅਸੀਂ ਨਹੀਂ ਉਹ ਕਰ, ਐਵੇਂ ਬਿਨਾਂ ਵਜ੍ਹਾ ਅਸੀਂ ਥੰਬਨੇਲ ਨਹੀਂ ਲਿਖਦੇ ਹੈਗੇ।
ਹੋਰ ਫਿਰ ਤੁਸੀਂ ਵੀ ਕੀ ਕਰੀਏ, ਤੁਸੀਂ ਵੀ ਚੱਲ ਬਸ ਰੋਕ ਦੇ। ਕੱਲ ਦੀ ਰੋਸਟਮੈਂਟ ਕਰਦਾ ਹੋਣਾ ਦਸਵੀਂ ਦੀ। ਕੱਲ ਕੱਲ ਦੁਸਹਿਰਾ ਹੈ ਨਾ, ਕੱਲ੍ਹ ਹੈਗਾ ਜੀ ਦੁਸਹਿਰਾ। ਅੱਜ ਖਾ ਰਹੇ ਹਾਂ ਅਸੀਂ ਸਾਗ ਤੇ ਕੱਲ੍ਹ ਖਾਵਾਂਗੇ ਚੌਲ। ਉਹ ਚਾਹੇ
ਪਤੀਲਾ ਬੈਠਾ ਤਾਰ ਲਿਓ।
ਚੌਲ ਕੋਈ ਸਪੈਸ਼ਲ ਚੀਜ਼ ਨਹੀਂ ਹੈ, ਪਰ ਫਿਰ ਵੀ ਸਾਨੂੰ ਖੁਸ਼ੀ ਹੋ ਰਹੀ ਹੈ ਵੀ ਕੱਲ ਦਹੀਂ ਚੌਲ ਖਾਵਾਂ
ਆ ਲਓ,
ਹਨਾ।
ਰੁਕ ਜਾ ਮੇਰਾ।
ਪਹਿਲਾਂ ਖਾ ਲਿਆ, ਗੱਲਾਂ ਬਾਅਦ ਚ ਹਨਾ।
ਆਹੋ, ਉਧਰ ਨੂੰ ਲਟਕਾ ਦੂੰ।
ਲਓ ਜੀ, ਪਹਿਲਾਂ ਪਤੀਲਾ ਤਾਰ ਲਈਏ ਆਪਾਂ। ਹੁਣ ਮੈਂ ਇੱਥੇ ਗੱਲ ਨਾ ਗੱਲਾਂ ਬੰਦ ਕਰਕੇ ਪਤੀਲਾ ਤਾਰੂੰਗੀ ਨਾ, ਮੈਂ ਆਪੇ ਤਾਰ ਲੂੰਗੀ।
ਆ ਪਲੇਟ ਤਾਰ ਦੋ ਫੱਟੇ।
ਉਦੋਂ ਤਾਂ ਤੀਸਲ ਗਿਆ ਪਤੀ ਆਹੋ ਹਨਾ ਹੱਥ।
ਮੈਂ ਵੀ ਖੜ ਕੇ ਦੇਖਦੀ ਹਾਂ।
ਨਾ ਉਦਣ ਸਾਗ ਜ਼ਿਆਦੇ ਦੱਦ ਸਾਗ ਨਹੀਂ, ਉਦਣ ਸਾਢੇ ਚਾਰ ਕਿਲੋ ਦਾ ਭਰਿਆ ਹੋਇਆ ਤਾਂ ਹੱਥ ਫਿਸਲ ਗਿਆ ਤਾਂ।
ਭਰਿਆ ਹੋਇਆ ਤਾਂ ਫੁੱਲ। ਮੈਨੂੰ ਅਬੂ ਨੂੰ ਇੱਧਰ ਲਿਆਵਾਂ।
ਲਓ ਜੀ, ਹੁਣ ਆਪਾਂ ਸਾਗ 'ਚ ਨਾ ਆਲਣ ਪਾ ਦਈਏ, ਬਾਲੇ ਦੰਦ ਜੇ ਨਾ ਕੱਢਦੇ ਹੋਏ।
ਚੰਗਾ।
ਉਹ ਮੈਡਮ ਜੀ ਕਿੱਧਰ ਚੱਲੀਆਂ?
ਅਬੂ ਲੈ ਜਾ।
ਉਹ ਦੇਖੋ ਮੈਡਮ ਗਈ, ਉਹ ਦੇਖੋ ਭੱਜੀ ਜਾ ਰਹੀ ਹੈ ਬਲੈਕ ਬਲੈਕ।
ਲੈ ਕੇ ਆ ਰਹੀ ਆ।
ਲਓ ਹੁਣ ਆਪਾਂ ਆਹ ਛਾਣ ਲਈਏ, ਬਣਾਵਾਂਗੇ ਤਾਂ ਅਸੀਂ ਆਹ ਕਣਕ ਦੀ ਰੋਟੀ। ਹਜੇ ਅਸੀਂ ਮੱਕੀ ਮੱਕੀ ਦੀ ਰੋਟੀ ਦਾ ਕੋਈ ਤਿਉਹਾਰ ਨਹੀਂ ਹੈਗਾ ਹਜੇ।
ਆ ਟੋਕਰਾ ਨੀ ਚੱਕਿਆ, ਗੱਬੇ ਫਿਰਦਾ ਅੱਖਾਂ ਚੁੰਬੜਦੀਆਂ ਕੋਲ।
ਆਹੀ ਜੀ ਗਰਮੀ ਚ ਕੱਲ੍ਹ ਨੂੰ ਹੁਣ ਦੁਸਹਿਰਾ ਏ। ਅਹ ਸਾਡੇ ਵੱਲ ਸਾਰੇ ਪਰਿਵਾਰ ਵੱਲੋਂ ਦੁਸਹਿਰੇ ਦੀਆਂ ਸਭ ਨੂੰ ਪਹਿਲਾਂ ਹੀ ਲੱਖ ਲੱਖ ਵਧਾਈਆਂ, ਕਿਉਂਕਿ ਇਹ ਵਲੌਗ ਹੈ ਜਿਹੜਾ ਕੱਲ੍ਹ ਨੂੰ ਦੁਸਹਿਰੇ ਵਾਲੇ ਦਿਨ ਜਾਊਗਾ, ਇਸ ਕਰਕੇ ਦੁਸਹਿਰਾ ਹੈ ਜਿਹੜਾ ਕੱਲ੍ਹ ਨੂੰ ਹੈ। ਦੇਖੀ ਕਿੰਨੇ ਦਿਨ ਦਾ ਆਟਾ ਪਿਆ ਏ। ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ।
ਕਿੱਧਰ ਲੰਘ ਗਿਆ?
ਕੌਣ?
ਟਰੈਕਟਰ ਨਾਲ ਖੇਡ ਰਿਹਾ, ਬੀਬੀ ਨੂੰ ਬਿਠਾਤਾ।
ਅੱਛਾ ਆ ਜਾ ਫਿਰ।
ਹੁਣ ਕੁਛ ਹੋਰ ਤਾਂ ਨਹੀਂ ਹੈਗਾ, ਮੈਨੂੰ ਭੇਜੋ।
ਕੁਛ ਵੀ ਨਹੀਂ ਹੈਗਾ। ਓਹੋ ਸੱਚ ਕੜਛੀ, ਅੱਛਾ ਉੱਪਰ ਪਈ ਆ, ਠੀਕ ਆ ਠੀਕ ਹੈ, ਮਿਲ ਗਈ ਮਿਲ ਗਈ।
ਆ ਗੋਹਾ ਪਾ ਦੇ। ਕੜਛੀ ਉੱਪਰ ਪਈ ਆ। ਹੁਣ ਮਸ਼ੀਨ ਨੂੰ ਭੇਜੋਗੇ ਫਿਰ ਹੁਣ ਪਹਿਲਾਂ ਹੀ।
ਬਸ ਹੁਣ ਰੋਟੀ ਬਣਾ ਕੇ ਸਾਡਾ ਸਾਰਾ ਕੰਮ ਜਾਣਾ ਨਿਬੜਨ, ਫਿਰ ਸਾਨੂੰ ਸਾਹ ਆ ਜਾਂਦਾ, ਫਿਰ ਅੰਦਰ ਬਹਿ ਜਾਂਦੇ ਆਰਾਮ ਨਾਲ ਪੱਖੇ ਥੱਲੇ। ਨਹੀਂ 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 ਪੱਖੇ ਥੱਲੇ ਨਹੀਂ, ਗੁਰਦੁਆਰਾ ਸਾਹਿਬ ਜਾਣਾ ਜੀ ਅਸੀਂ, ਗੁਰਦੁਆਰਾ ਸਾਹਿਬ ਜਾਣਾ। ਹਾਂ ਹਾਂ ਤੂੰ ਤਾਂ ਬਿਨਾਂ ਸਾਹ ਤੇ ਫਿਰ ਰਹੀ ਆ। ਦੇਖੋ ਕਿਆ ਕਹਿ ਰਹੀ, ਕਹਿੰਦੀ ਮੈਨੂੰ ਸਾਹ ਨਹੀਂ, ਮੈਨੂੰ ਨਹੀਂ ਆਉਂਦਾ ਸਾਹ। ਅੱਜ ਨਾ ਮੈਂ ਆਪਣੀ ਦਰਾਣੀ ਨੂੰ ਬਿਠਾਤਾ ਜੀ,
ਸਾਗ ਘੋਟਣ ਵਾਸਤੇ। ਆ ਚੱਲੀ ਨੀ, ਉਹ ਸੁੱਚ ਤਾਂ ਦੱਬ ਦੋ।
ਆਪੇ ਬੈਠੀ ਆ, ਸੁੱਚ ਦੱਬੀ ਨਹੀਂ ਹੈਗੀ। ਆ ਲਓ ਜੀ,
ਸਿਰ ਬੜਾ ਦੁਖ ਰਿਹਾ ਮੇਰਾ, ਸਿਰ ਫੜ ਕੇ ਬੈਠ ਗਈ।
ਇਹਦਾ ਸਿਰ ਕਦੇ ਵੀ ਨਹੀਂ ਹਟਦਾ, ਕਦੇ ਵੀ ਨਹੀਂ। ਕੰਮ ਦੇ ਨਾਂ ਨੂੰ ਇਹਦਾ ਸਿਰ ਦੁਖਦਾ ਏ, ਕਦੇ ਹਟਿਆ? ਉਹ ਕਿਹੜਾ ਦਿਨ ਹੈ ਜਿਹੜਾ ਇਹਨੇ ਕਦੇ ਕਿਹਾ ਹੋਵੇ ਮੈਨੂੰ ਵੀ ਮੈਂ ਅੱਜ ਮੇਰਾ ਸਿਰ ਸੈੱਟ ਆ।
ਮੈਨੂੰ ਮਾਈਗ੍ਰੇਸ਼ਨ ਦੀ
ਆ ਮੇਰਾ ਛੋਟਾ ਪਤੰਦਰ ਕੋਲ ਖੜਾ ਏ, ਘਰ ਚ ਨਹੀਂ ਨਿਗਾਹ ਇਹਦੀ ਹਲੇ।
ਮਾਈਗ੍ਰੇਸ਼ਨ ਮਾਈਗ੍ਰੇਸ਼ਨ ਦੀ ਪ੍ਰੋਬਲਮ ਹੋ ਗਈ ਮੈਨੂੰ,
ਕੀ ਬਾ ਨਵਾਂ ਕੰਟੈਂਟ ਆਹੀ ਕੁਝ ਦੁਨੀ ਅੱਧੀ ਦੁਨੀਆ ਨੇ ਬਸ ਮਾਈਗ੍ਰੇਸ਼ਨ ਦੀ ਉਹ ਬਣਾਈ ਪਈ ਆ।
ਮਾਈਗ੍ਰੇਸ਼ਨ ਦੀ ਪ੍ਰੋਬਲਮ। ਹੋਰ
ਆਹੀ ਮੁੱਦਾ ਚੱਕ ਲਿਆ ਹੁਣ ਵੀ ਮਾਈਗ੍ਰੇਸ਼ਨ ਮਾਈਗ੍ਰੇਸ਼ਨ ਕੰਮਾਂ ਦੇ ਨਾਂ ਕਰਕੇ ਹੁੰਦਾ ਬਸ, ਉਹ ਕਿਹੜਾ ਹੁੰਦਾ ਮਾਈਗ੍ਰੇਸ਼ਨ।
ਨਾ ਬੇਲੀ ਦਾ ਵੀ ਹੁੰਦਾ ਮੇਰੀ ਦਾ ਤਾਂ।
ਆਓ ਫਿਰ ਬੇਲੀ ਦਾ ਹੀ ਹੁੰਦਾ, ਕੰਮ ਕਰ ਸੈੱਟ ਰਹੇਂਗੀ। ਜਿਹੜਾ ਬੰਦਾ ਕੰਮ ਕਰੂਗਾ ਸੈੱਟ ਰਹੂਗਾ। ਸਾਗ ਬੜੀ ਆਰਾਮ ਨਾਲ ਹੌਲੀ ਹੌਲੀ ਘੋਟ ਤਾਂ ਕਿ ਐਨ ਮਲਾਈ ਵਰਗਾ ਹੋ ਜੇ।
ਆਪ ਤਾਂ ਜ਼ੋਰ ਲਾਇਆ ਨੀ ਹੈਗਾ ਫਿਰ ਘੋਟਣੇ ਨਾਲ।
ਸਾਰਾ ਸਿਆਲ ਪਿਆ ਜ਼ੋਰ ਲਾਣੇ ਨੂੰ।
ਹਾਂ ਜ਼ੋਰ ਪਿਆ ਫਿਰ ਵੀ ਬਸ ਆਟਾ ਹੀ ਪਾਣਾ ਤੁਸੀਂ, ਘੋਟਣਾ ਤਾਂ ਫਿਰ ਲਾਉਣਾ।
ਹਾਂ ਜੇ ਮਾੜਾ ਮੋਟਾ ਜਦ ਜ਼ਿਆਦਾ ਪਤੀਲਾ ਸਾਗ ਨਾਲ ਭਰਿਆ ਹੋਇਆ ਕਰੂਗਾ ਨਾ, ਉਸ ਟਾਈਮ ਮੈਂ ਜ਼ੋਰ ਲਾਇਆ ਕਰੂੰਗੀ, ਤੂੰ ਨਹੀਂ।
ਤੂੰ ਪਿੱਛੇ ਹੋ ਜਾ ਬਾਬੂ।
ਇੱਧਰ ਦਰਾਣੀ ਲਾਤੀ ਰੋਟੀਆਂ ਬਣਾ,
ਆਲੂ
ਹੈਂ?
ਮੈਂ ਖਾ ਰਹੀ ਗਰਮ ਗਰਮ ਰੋਟੀ।
ਕਹਿੰਦੀ ਮੈਂ ਬਦਲਾ ਲਊਂਗੀ, ਅਗਲੀ ਵਾਰੀ ਮੇਰੀ ਹੈ, ਹਨਾ?
ਖੜ ਜਾ, ਖੜ ਜਾ, ਖੜ ਜਾ। ਟਮਾ- ਟਮਾਟਰ ਪਏ ਨੇ।
ਰੋਟੀਆਂ ਲਾਣ ਦੀ, ਇਹਦੀ ਖਾਣ ਦੀ ਹੈ। ਹਾਂ, ਪਏ ਹੈ।
ਤੜਕਾ ਲਾਉਂਗੇ ਸਵੇਰੇ ਸਾਗ ਨੂੰ।
ਠੀਕ ਹੈ,
ਕਾਹਦਾ?
ਸਵੇਰੇ।
ਠੀਕ ਹੈ।
ਸਵੇਰੇ ਦਾ ਉਹ ਕਰਾਂਗੇ ਚੌਲ।
ਫਿਰ ਨਾਲ ਕਹਿੰਦੇ ਜਿਹਨੇ ਰੋਟੀ ਖਾਣੀ ਹੈ ਉਹ ਸਾਗ ਨਾਲ ਖਾਣਗੇ।
ਬੜਾ ਸਵਾਦ ਸਾਗ ਹੈ, ਦੇਖੋ। ਹਾਏ ਹਾਏ, ਮਜ਼ਾ ਹੀ ਆ ਗਿਆ ਸਾਗ ਖਾ ਕੇ।
ਦੇਖੋ ਜੀ, ਪਾਲਕ ਹੈਗੀ ਹੈ।
ਹੂੰ
ਅੱਜ ਬਿਨਾਂ ਮਿਰਚਾਂ ਦੇ ਸਾਗ।
ਹਾਂ, ਤਾਂ ਰੋਟੀ ਮੈਂ ਖਾਊਂਗੀ ਅੰਦਰ ਜਾ ਕੇ।
ਪਿਛਲੀ ਵਾਰ ਕਿਹੜਾ ਪਾਏ ਤੇ ਫਿਰ?
ਅਸੀਂ ਰੋਟੀ ਲਾ ਲਈ ਤੇ ਮੈਂ ਨਹਾ ਵੀ ਆਈ, ਖਾ ਵੀ ਲਈ। ਇੱਕ ਰੋਟੀ ਖਾ ਕੇ ਆਈ ਹਾਂ, ਬਸ ਇੱਕ ਖਾਊਂਗੀ ਅਜੇ ਠਹਿਰ ਕੇ। ਉਹ ਸਿਰਫ ਸਾਗ ਦਾ ਟੇਸਟ ਲੈਣ ਲਈ ਖਾਈ ਸੀ, ਕਿਉਂਕਿ ਸਾਗ ਜਿਹੜਾ ਮਸਾਂ ਮਸਾਂ ਮਿਲਿਆ ਏ। ਹਾਂ, ਹੁਣ ਅੱਜ ਨਾ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਤੇ ਘੁੰਮਣ ਜਾਵਾਂਗੇ ਇੱਧਰ ਨੂੰ, ਕਿਉਂਕਿ ਹੁਣ ਪਾਠ ਹੈ ਨਾ ਜਿਹੜਾ, ਰੋਟੀ ਬਣਾਉਂਦਿਆਂ ਨੂੰ ਲੇਟ ਹੋ ਜਾਂਦੇ ਆ, ਹਨੇਰਾ ਹੋ ਜਾਂਦਾ ਏ। ਉਹ ਪਿੱਛੇ ਦੇਖੋ, ਉਹ ਕਿਆ ਕਰ ਰਿਹਾ, ਉਹ ਦੇਖੋ, ਇਹ ਜ਼ੂਮ ਨਹੀਂ ਹੋ ਰਿਹਾ, ਉਹ ਦੇਖੋ ਪਿੱਛੇ।
ਕਦੇ ਆਲੂ ਲਿਆਏ, ਕਦੇ ਕੋਈ ਲਿਆਏ। ਉਰੇ ਦੇ ਵਗ ਗਿਆ ਜੈਰੋ ਦਾ, ਉੱਥੇ ਜਾ ਕੇ ਬੋਲਾ ਉੱਥੇ ਸਾਹਮਣੇ ਬੈਠਿਆ, ਉਹ ਤਾਂ ਛੱਡਣੀ ਆਈ ਹੈ।
ਹਾਂ ਹਾਂ, ਚਲੋ ਜੀ। ਓਏ, ਇਹਨੂੰ ਗੱਡੀ 'ਚ ਨਾ ਹਲਾ।
ਹੋਰ
ਲੋ ਜੀ, ਹੁਣ ਅਸੀਂ ਘੁੰਮ ਆਨੇ ਆ ਤੇ ਆਪਾਂ ਵਲੌਗ ਦਾ ਨਾ ਜਿਹੜਾ ਹੁਣ ਇੱਥੇ ਐਂਡ ਕਰਦੇ ਆ ਤੇ ਕੱਲ ਨੂੰ ਇੱਕ ਨਵੇਂ ਵਲੌਗ 'ਚ ਮਿਲਾਂਗੇ ਦੁਸਹਿਰੇ ਵਾਲੇ 'ਚ।
ਉਹ ਮਸਾ ਪਵਾਏ ਨੇ ਲੋਕ।
ਇਹ ਦੁਸਹਿਰੇ ਦੀਆਂ ਫੇਰ ਇੱਕ ਵਾਰ ਵੀਡੀਓ ਐਂਡ ਕਰਨ ਦੇ ਪਹਿਲਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਵੀਡੀਓ ਨਾ ਜਿਹੜੀ ਮੇਨ ਹੈ ਦੁਸਹਿਰੇ ਵਾਲੇ ਦਿਨ ਹੀ ਜਾਊਗੀ, ਇਸ ਕਰਕੇ। ਤੇ ਬਾਕੀ ਦੁਸਹਿਰਾ ਤਾਂ ਆਪਾਂ ਕੱਲ੍ਹ ਨੂੰ ਹੀ ਸੈਲੀਬ੍ਰੇਟ ਕਰਨਾ। ਚਲੋ, ਇਹ ਹੁਣ ਅਸੀਂ ਘੁੰਮਣ ਚੱਲੇ ਆ, ਇੱਧਰ ਗੇੜੀ ਸ਼ੇੜੀ ਲਾਉਣ ਚੱਲੇ ਆ। ਤੇ ਜਿਹੜੇ ਨਵੇਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਲੈ, ਸਾਰਾ ਦਿਨ ਵੀਡੀਓ ਤੇਰੀ ਜੇ- ਤੇਰੀ ਨਹੀਂ ਚੌਵੀ ਘੰਟੇ ਚੱਲਦੀ ਆ। ਦੇਖ ਲਓ ਕਿਵੇਂ ਬੋਲਦੀ ਫਿਰਦੀ ਆ, ਕਹਿੰਦੀ ਸਾਰਾ ਦਿਨ ਵੀਡੀਓ ਵੀਡੀਓ ਵੀਡੀਓ। ਤੂੰ ਵੀ ਤੇਰੀ ਨਹੀਂ ਬਣਦੀ ਸਾਰਾ ਦਿਨ ਹੈ। ਤੂੰ ਤਾਂ ਐਂਡ ਚਾਰ ਘੰਟੇ ਪਹਿਲਾਂ ਐਂਡ ਕਰੀ ਜਾਂਦੀ ਹੈ, ਚਾਰ ਘੰਟੇ ਬਾਅਦ ਫੇਰ ਬਣਾਈ ਜਾਂਦੀ ਹੈ, ਕਹੀ ਜਾਂਦੀ ਹੈ ਅੱਜ ਤਾਂ ਐਂਡ ਹੀ ਨਹੀਂ ਹੋਇਆ।
ਮੈਂ ਸਾਗ ਦਿਖਾਉਂਗੀ, ਸਰੋਂ ਦਾ ਸਾਗ ਨਾਲ
ਚਲੋ ਜੀ, ਹੁਣ ਆਪਾਂ ਨੇ ਹਾਂ, ਕੱਲ੍ਹ ਨੂੰ ਕੀਰਤਨ, ਕੱਲ੍ਹ ਨੂੰ ਬਹੁਤ ਹੈ।
ਕੱਲ ਨੂੰ ਕੀਰਤਨ ਹੈ ਗੁਰਦੁਆਰੇ ਚ ਦੁਸਹਿਰੇ ਦਾ।
ਦੇਸੀ ਘੀ।
ਕੱਲ੍ਹ ਨੂੰ ਸਵੇਰੇ ਪਹਿਲਾਂ ਮੱਥਾ ਟੇਕਾਂਗੇ, ਫਿਰ ਆਪਣੇ ਪਿੰਡ ਵਾਲੇ ਜਾਵਾਂਗੇ, ਫਿਰ ਅਸੀਂ ਰੋੜਿਆ ਸਾਹਿਬ ਜਾਵਾਂਗੇ।
ਕਿੰਨੇ ਵਜੇ ਆ ਉਹ ਕੀਰਤਨ?
ਬਾਏ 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 ਬਾਏ.
ਨੌ ਵਜੇ, ਸਵਾ ਨੌ।
ਹੈਪੀ ਦੁਸਹਿਰਾ ਕਹਿ ਦੇ ਸਾਰਿਆਂ ਨੂੰ।
ਹੈਪੀ ਦੁਸਹਿਰਾ ਟੂ ਆਲ।
ਕਿੰਨੇ ਵਜੇ ਆ ਕੀਰਤਨ?
ਬੀਬੀ, ਹੈਪੀ ਦੁਸਹਿਰਾ ਕਹਿ ਦੇ।
ਹੈਪੀ ਦੁਸਹਿਰਾ।
ਸਤੈਰਾ ਸਤੈਰਾ।
ਦੁਸਹਿਰਾ ਕਹਿ ਰਹੀ ਸੀ।